ਅਮਿਤ, ਇੱਥੋਂ ਕਰਵਾ। ਇੱਕ ਵਾਰ ਸਾਰਿਆਂ ਨੇ ਕਲੈਪਿੰਗ ਕਰ ਦਿਓ ਉਹਨਾਂ ਦੀ। ਇੱਕ ਵਾਰ ਬਾਕੀ ਚੈੱਕ ਕਰ ਲਿਓ ਉਹਨਾਂ ਨੂੰ। ਨਾਮ ਨਾਮ ਠੀਕ ਆ ਪੁੱਤ। ਹਾਲੇ ਜਿਹੜੇ ਬੱਚੇ ਨੂੰ ਪ੍ਰਾਈਜ਼ ਮਿਲਦੇ, ਪਲੀਜ਼ ਉਹ ਬੱਚ- ਬੱਚੇ ਦੇ ਪੇਰੈਂਟਸ ਉਹ ਨਾ ਜਾਣ, ਠੀਕ ਆ? ਬੈਠੋ ਪੁੱਤ, ਉੱਥੇ ਬੈਠੋ। ਸ਼ਾਬਾਸ਼, ਵੈਰੀ ਗੁੱਡ। ਸਹਿਜ ਫਸਟ। ਅੱਜ ਬੱਚੇ ਨਾ ਬੋਲਦੇ ਆਈ ਚੱਲੋ, ਕਲੈਪਿੰਗ ਕਰੀ ਚੱਲੋ ਬੱਚੇ। ਪ੍ਰਭਲੀਨ ਕੌਰ ਸੈਕੰਡ। ਪ੍ਰਭਲੀਨ ਹੈ ਥੱਲੇ ਆਂਦਾ ਨਾ ਨਾਲ, ਠੀਕ ਆ। ਮੋਹਿਤ ਕੁਮਾਰ ਥਰਡ ਤੇ ਕ੍ਰਿਤਿਕਾ ਥਰਡ। ਕੋਈ ਗੱਲ ਨਹੀਂ, ਸਾਰਿਆਂ ਕੋਲੋਂ ਆਪਾਂ ਕਿੰਨੇ ਅੱਗੇ ਨੂੰ ਗਏ ਹੋਏ ਆ।
ਹਲੇ।
ਮੰਦੀ ਨੂੰ ਫੜਾ ਦਿਓ, ਫੜ ਲਾ। ਤੇ ਥਰਡ ਪੁੱਤ, ਹਾਂਜੀ, ਕ੍ਰਿਤਿਕਾ। ਆ ਮੋਹਿਤ ਦਾ ਆ, ਆਹ ਕ੍ਰਿਤਿਕਾ ਦਾ ਆ।
ਜੀ ਫੋਟੋ ਜਿੱਥੋਂ
ਪਤਾ ਫੋਟੋ ਕਿੱਥੇ ਹੋਣੀ ਹੈ?
ਇੱਥੇ ਹੋ ਜਾਓ ਨਾਲ ਹੀ, ਉਹ 'ਚ ਵੀ ਕਰ ਲਾ ਕੁਛ ਕਰਕੇ।
ਜਿੱਥੋਂ
ਤੁਸੀਂ ਵੀ ਆਇਓ। ਮਿਲਣਾ ਕੋਈ ਬੱਚਾ ਉੱਠਦਾ ਹੁੰਦਾ। Second position Gurseerat, third Damneet Kaur. ਤੇ ਥਰਡ ਦੇ ਦੋ ਬੱਚੇ ਆ, ਦੂਜਾ ਬੱਚਾ ਹੈਗਾ ਬਲਰਾਜ। ਇੱਧਰ ਨੂੰ ਹੋ ਸਾਰੇ, ਇੱਧਰ ਹੋ ਜਾਓ।
ਆ ਜਾ, ਆ ਜਾ।
ਇੱਥੋਂ ਕਰਨੀ ਹੈ।
ਇੱਥੇ ਕਰ। ਹੁਣ ਕਰ। ਠੀਕ ਹੈ,
ਚੱਲ ਮੈਂ ਕਰ ਦਿੰਦਾ
ਜੀ
ਮੈਡਮ ਵੀਡੀਓ।
ਬਾਅਦ।
ਫੋਟੋ ਵੀ ਨਾਲ
ਇੱਕ ਮਿੰਟ, ਮੈਂ ਕਰ ਲੈਂਦਾ।
ਜੀ ਹੋ
ਪੈਪ ਆਉਂਦਾ ਵਿੱਚ ਸੀਗਾ। ਹੂੰ ਇੱਥੋਂ ਦੇਖੋ, ਪਾਈਪ ਨਾ ਹੋਵੇ।
ਜੀ।
ਚੌਥੀ class, first position Yogita Heer, second Arunpreet Kaur, third Sarjeet Kumar.
ਤੇ ਨਾਲ ਏਕਮ ਸਿੰਘ। ਸਿੱਧੀ ਕਰ ਦੇ ਕਰ ਲਾ
ਇੱਧਰ ਦੇਖੋ।
ਆਇਆ ਗਏ ਸੀਗੇ ਤੇ ਉਹਨਾਂ ਵੱਲੋਂ ਜਿਹੜਾ ਮਤਲਬ ਆਪਣਾ ਸਟਾਫ ਭੇਜਿਆ ਆ। ਸੈਂਟਰ ਬਣੇ ਸੀ ਅਲੱਗ-ਅਲੱਗ ਸਕੂਲਾਂ ਵਿੱਚ, ਆਪਣਾ ਸੈਂਟਰ ਆਪਣੇ ਸਕੂਲ ਵਿੱਚ ਬਣਿਆ ਸੀਗਾ ਤੇ ਜੋ ਸਟਾਫ ਜਿਹੜਾ ਸੀਗਾ ਬੱਚਿਆਂ ਦਾ ਪੇਪਰ ਲੈਣ ਲਈ ਆਇਆ, ਉਹ ਬਾਹਰੋਂ ਆਇਆ ਸੀਗਾ। ਉਹ ਤੋਂ ਬੈਠ ਜਾਓ ਤਾਂ ਸੀਗੇ ਸਾਡੇ ਕਾਫੀ ਵਧੀਆ ਬੱਚਿਆਂ ਨੇ ਮਤਲਬ ਉਹਦੇ ਵਿੱਚ ਕੀਤਾ ਹੈਗਾ ਆ। ਜਿਹੜਾ ਬੱਚਾ ਸਾਡਾ ਇਹਦੇ ਵਿੱਚ ਫਸਟ ਆਇਆ ਹੈਗਾ ਆ, ਉਹਦੇ ਅਠਾਨਵੇਂ ਪਰਸੈਂਟ ਮਾਰਕਸ ਹੈਗੇ ਆ ਜੀ। ਇੱਕ ਵਾਰ ਕਲੈਪਿੰਗ ਕਰ ਦਿਓ ਉਹਦੇ ਲਈ। ਉਹ ਬੱਚਾ ਮਤਲਬ ਸਕੂਲ ਵਿੱਚੋਂ ਤਾਂ ਫਸਟ ਹੈਗਾ ਹੀ ਹੈਗਾ ਆ, ਸ਼ਾਇਦ ਸਾਡੇ ਬਲਾਕ ਵਿੱਚੋਂ ਵੀ ਉਹਦੀ ਕੋਈ ਪੋਜੀਸ਼ਨ ਜ਼ਰੂਰ ਆਊਗੀ ਬੱਚਿਆਂ ਦੀ। ਔਰ ਨੱਬੇ ਪਰਸੈਂਟ ਤੋਂ ਉੱਪਰ ਹੀ ਹੈਗੇ ਆ, ਪਚਾਨਵੇਂ, ਛਿਆਨਵੇਂ ਪਰਸੈਂਟ ਤੱਕ ਬੱਚਿਆਂ ਦੇ ਜਿਹੜੇ ਮਾਰਕਸ ਹੈਗੇ ਆ ਉਹ ਆਏ ਆ ਬੱਚਿਆਂ ਦੇ, ਕਿਉਂਕਿ ਬੱਚਿਆਂ ਦੀ ਰਾਈਟਿੰਗ ਵੀ ਸੋਹਣੀ ਸੀਗੀ ਤੇ ਬੱਚਿਆਂ ਨੇ ਵਧੀਆ ਇਹਨਾਂ ਦਾ ਕੀਤਾ ਹੈਗਾ। ਪੰਜਵੀਂ ਕਲਾਸ ਸਾਰੇ ਆਏ ਆ ਬੱਚੇ? ਰਿਜ਼ਲਟ ਸੁਣਨਾ ਆਪਣਾ ਦੇ ਵਿੱਚ ਇਹਨਾਂ ਦਾ ਸਕੂਲ ਵੀ ਚੇਂਜ ਹੋ ਜਾਣਾ ਹੈਗਾ ਆ। ਇਹਨੂੰ ਕਰਕੇ ਬੈਂਕ ਵੱਲੋਂ ਸਪਾਂਸਰ ਕੀਤੇ ਉਹਨਾਂ ਨੇ ਤੇ ਉਹ ਅੱਜ ਕਲੋਜ਼ਿੰਗ ਕਰਕੇ ਉਹ ਕਹਿੰਦੇ ਵੀ ਅਸੀਂ ਨਹੀਂ ਆ ਸਕਦੇ ਹੈਗੇ। ਤੇ ਨਾਲ ਸਾਡੇ ਜਿਹੜੇ ਪੀ ਐਨ ਬੀ ਬੈਂਕ ਤੇ ਹੈਗੇ, ਉਹਨਾਂ ਨੇ ਵੀ ਕਾਫੀ ਸਾਥ ਦਿੱਤਾ ਆ ਮੈਨੇਜਰ ਸਾਹਿਬ ਨੇ, ਉਹ ਸ਼ਾਇਦ ਦੋ ਚਾਰ ਮਿੰਟ 'ਚ ਆ ਰਹੇ ਆ। ਪੰਜਵੀਂ ਕਲਾਸ ਦੇ ਵਿੱਚ ਬੱਚਾ ਹੈਗਾ ਆ ਤਰਨਪ੍ਰੀਤ ਕੌਰ। ਤਰਨਪ੍ਰੀਤ ਕੌਰ ਆਈ ਨਹੀਂ ਕਿਉਂ? ਖਾਤੂਨ ਜਨਤੀ। ਥਰਡ ਦੇ ਵਿੱਚ ਨਿਸ਼ਾ ਕੌਰ ਤੇ ਦੋ ਬੱਚੇ ਆ ਜਿਨ੍ਹਾਂ ਨੇ ਥਰਡ ਤੱਕ ਪੋਜੀਸ਼ਨ ਨਹੀਂ ਹੈਗੀ, ਪਰ ਬੱਚਿਆਂ ਨੇ ਬਹੁਤ ਵਧੀਆ ਮਾਰਕਸ ਲਏ ਹੈਗੇ ਆ ਔਰ ਸਾਰਾ ਸਾਲ ਵਧੀਆ ਕਾਰਗੁਜ਼ਾਰੀ ਕੀਤੀ ਆ। ਉਹਦੇ ਵਿੱਚ ਜਸਕਰਨ ਸਿੰਘ ਤੇ ਅਵਰਾਜ ਸਿੰਘ। ਮੈਂ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਕਹੂੰਗਾ ਕਿ ਉਹ ਸਟੇਜ ਤੇ ਆ ਕੇ ਜ਼ਰੂਰ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਸਨਮਾਨਿਤ ਕਰਨ, ਕਿਉਂਕਿ ਇਹਨਾਂ ਬੱਚਿਆਂ ਨੇ ਹੁਣ ਸਾਡੇ ਕੋਲੋਂ ਚਲੇ ਜਾਣਾ ਹੈਗਾ, ਦੂਜੇ ਸਕੂਲ 'ਚ ਜਾਣਾ ਆ। ਇਹਨਾਂ ਬੱਚਿਆਂ ਦੇ ਪੇਰੈਂਟਸ ਪਲੀਜ਼ ਜ਼ਰੂਰ ਆ ਜਾਣ ਇੱਥੇ। ਯੂਨੀਫਾਰਮ ਸੇਮ ਆ, ਯੂਨੀਫਾਰਮ ਤੇ ਗਿਆ ਸੀ ਤੁਹਾਨੂੰ ਜਾਣ ਤੇ ਅੱਗੋਂ ਵੀ ਆ ਜਾਓ।
ਪਾ ਦਿਓ ਮੈਡਮ। ਇਹਦੀ ਫੋਟੋ ਕਰ ਲਈ ਸੀ।